ਸਾਧ ਸੰਗਤ ਜੀਓ, ਅੱਜ ਅਸੀਂ ਉਸ ਰਸਤੇ 'ਤੇ ਚੱਲ ਪਏ ਹਾਂ ਜਿੱਥੇ ਹਰ ਕਦਮ ਗੁਰੂ ਦੀ ਮਿਹਰ ਮਹਿਸੂਸ ਹੁੰਦੀ ਹੈ। ਇਹ ਰਸਤਾ Gobind Ghat ਤੋਂ Gobind Dham, ਅਖੀਰਕਾਰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਸੱਚਖੰਡ ਵਿਖੇ ਨੂੰ ਜਾਂਦਾ ਹੈ। ਸੋ ਇਹ ਇਕੱਲੀ ਪਰਬਤਾਂ ਦੇ ਚੜ੍ਹਨ ਦੀ ਯਾਤਰਾ ਹੀ ਨਹੀਂ, ਪਹਾੜਾਂ 'ਤੇ ਚੜ੍ਹਨ ਦੀ ਯਾਤਰਾ ਹੀ ਨਹੀਂ, ਇਹ ਮਨ ਨੂੰ ਮਨੋਬਲ ਉੱਚਾ ਕਰਨ ਦੀ ਵੀ ਯਾਤਰਾ ਹੈ। ਸੋ ਆਓ ਸਾਰੇ ਇਸ ਵੀਡੀਓ ਰਾਹੀਂ ਆਪਾਂ ਉਸ ਕਾਦਰ ਦੀ ਕੁਦਰਤ ਦੇ ਨਾਲ ਜੁੜੀਏ ਅਤੇ ਉਸ ਪਰਮੇਸ਼ਰ ਦੇ ਭਜਨ ਬੰਦਗੀ ਕਰਦਿਆਂ, ਨਾਮ ਸਿਮਰਨ ਜਪਦਿਆਂ, ਕਥਾ ਵਾਰਤਾਵਾਂ ਸੁਣਦਿਆਂ ਇਸ ਸਫ਼ਰ ਨੂੰ ਪੂਰਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਆਪਾਂ ਤਕਰੀਬਨ ਇਸ ਨਦੀ ਦੇ ਨਾਲ ਨਾਲ ਹੀ ਕੰਢੇ ਤੇ ਸਫ਼ਰ ਕਰਨਾ ਹੈ। ਇਹ ਸਫ਼ਰ ਆਪਾਂ ਨੂੰ Gobind Dham ਤੱਕ ਲੈ ਕੇ ਜਾਏਗਾ। Gobind Dham ਤੋਂ ਫਿਰ ਆਪਾਂ ਇਸ ਨੂੰ ਕ੍ਰੋਸ ਕਰਕੇ ਉੱਪਰ ਨੂੰ ਹੋ ਜਾਣਾ ਹੈ, ਗੁਰਦੁਆਰਾ ਸ੍ਰੀ ਸੱਚਖੰਡ ਹੇਮਕੁੰਟ ਸਾਹਿਬ।
Thank you ਭਾਜੀ, thank you ਬਾਈ। ਆ ਵੀਰ ਨੇ ਸਾਨੂੰ ਟੌਫੀਆਂ ਦਿੱਤੀਆਂ, ਜੋ ਸੰਗਤਾਂ ਇੱਕ ਦੂਜੇ ਦੀ ਸੇਵਾ ਕਰਦੀ ਜਾਂਦੀ ਹੈ ਰਸਤੇ ਦੇ ਵਿੱਚ। ਇਸ ਨਦੀ ਦੇ ਖੂਬਸੂਰਤ ਨਜ਼ਾਰੇ। ਜਿਹੜੇ ਬਜ਼ੁਰਗ ਨੇ ਜਾਂ ਕੋਈ ਪ੍ਰੋਬਲਮ ਹੈ ਜਿਨ੍ਹਾਂ ਨੂੰ, ਉਹ ਇਸ ਤਰ੍ਹਾਂ ਲੈ ਕੇ ਆਉਂਦੇ ਉਹਨਾਂ ਨੂੰ। ਇਹਨਾਂ ਦਾ ਬਣਾਇਆ ਕੋਈ ਆਪਣਾ ਸਿਸਟਮ, ਭਾਰ ਦੇ ਹਿਸਾਬ ਨਾਲ ਪੈਸੇ ਲੈਂਦੇ ਆ ਕੋਈ। ਸੋ ਇਸ ਤਰ੍ਹਾਂ ਵੀ ਜੀ ਤੋਂ ਤੁਰ ਕੇ ਨਹੀਂ ਆਇਆ ਜਾਂਦਾ ਭਾਈ, ਉਹ ਇਸ ਤਰ੍ਹਾਂ ਦੀ ਵੀ ਸੁਵਿਧਾ ਹੈਗੀ ਹੈ।
ਰੋਡ ਤੇ ਤੁਰੇ ਜਾਂਦੇ ਆ, ਇੱਧਰ ਵੇਖ ਲਿਆ, ਉੱਧਰ ਵੇਖ ਲਿਆ, ਠੇਡਾ ਵੀ ਉਹਨਾਂ ਦਾ ਹੀ ਵੱਜਦਾ। ਪਰ ਜਿਨ੍ਹਾਂ ਦੀ ਨਜ਼ਰ ਆਪਣੇ ਰਸਤੇ ਤੇ ਆ, ਕੋਈ ਸਾਈਡ ਇਫੈਕਟ ਨਹੀਂ ਲੈਂਦੇ ਸੱਜੇ ਖੱਬੇ ਦਾ, ਤੇ ਉਹ ਸਿੱਧਾ ਆਪਣੀ ਮੰਜ਼ਿਲ ਤੇ ਪਹੁੰਚ ਜਾਂਦੇ ਆ। ਇਦਾਂ ਹੀ ਜ਼ਿੰਦਗੀ ਦੀ ਚਾਲ ਹੈ। ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਇੱਥੇ ਭਗਤਾਂ ਦੀ ਚਾਲ ਦਾ ਜ਼ਿਕਰ ਆਇਆ ਤੇ ਨਿਤਨੇਮ 'ਚ ਗੁਰੂ ਅਮਰਦਾਸ ਜੀ ਨੇ ਭਗਤਾਂ ਦੀ ਚਾਲ ਦੱਸੀ ਹੈ ਆਨੰਦ ਸਾਹਿਬ 'ਚ। ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਨਿਰਾਲੀ ਚਾਲ ਚੱਲਦੇ ਨੇ। ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਜਿਹੜੇ ਮਾਰਗ ਤੇ ਉਹ ਭਗਤ ਚੱਲਦੇ ਨੇ ਨਾ, ਸੌਖਾ ਮਾਰਗ ਨਹੀਂ ਹੈ, ਬੜਾ ਬਿਖਮ ਘਾਟੀ ਹੈ। ਇੱਕ ਅਵਘਟ ਘਾਟੀ ਰਾਮ ਕੀ, ਤਿਹ ਚੜ ਰਹੇ ਹੋ ਕਬੀਰ, ਬਿਖਮ ਮਾਰਗ ਚੱਲਣਾ।
ਦੁਨੀਆ ਰਸ ਲੈ ਲੈ ਕੇ ਨਿੰਦਿਆ ਚੁਗਲੀ ਕਰਦੀ ਆ, ਉਹ ਇਹਨੂੰ ਤਿਆਗ ਦਿੰਦੇ ਨੇ। ਦੁਨੀਆ ਆਪਣਾ ਹੀ ਹਰ ਥਾਂ ਤੇ ਪ੍ਰਚਾਰ ਕਰਦੀ ਆ, ਉਹ ਅਕਾਲ ਪੁਰਖ ਦੀ ਬੰਦਗੀ ਕਰਦੇ ਆ। ਦੁਨੀਆ ਆਪਣਾ ਭਲਾ ਲੋਚਦੀ ਆ, ਉਹ ਬੁਰੇ ਦਾ ਵੀ ਭਲਾ ਕਰਨਾ ਲੋਚਦੇ ਨੇ। ਫਿਰ ਚਾਲ ਨਿਰਾਲੀ ਹੈ ਕਿ ਨਹੀਂ? ਬਿਖਮ ਮਾਰਗ ਚੱਲਣਾ, ਸਾਹਿਬ ਕਹਿੰਦੇ ਔਖਾ ਮਾਰਗ ਹੈ ਭਗਤਾਂ ਦਾ, ਪਰ ਨਾਮ ਦੀ ਸ਼ਕਤੀ ਨਾਲ ਚੱਲਦੇ ਨੇ।
ਹੋ ਕਾਲ। ये देखो गाइस, हमारे बंदे ਥੱਕ ਕੇ ਰੋਟੀ ਪਾਣੀ ਖਾ ਰਹੇ ਹੈ। ਹਾਂਜੀ ਸਾਦਿਕ ਜੀ, ਦੱਸੋ ਜੀ।
बहुत भूख लगी थी भैया।
ਗਾਮਾ ਜੀ, ਚੰਗੀ ਜੀ। ये मौसी है।
इन बाबू साहब ने बहुत अच्छा परोठा बनाया।
ਇਹ ਪਰੌਂਠੇ ਬਹੁਤ ਘੈਂਟ ਆ ਬਈ, ਸਿਰਾ ਰੁਕ ਕੇ ਜਾਇਆ ਕਰੋ ਢਾਬੇ ਤੇ।
ਓਕੇ ਹੋ ਜਾਂਦੀ ਆ। मौसी की मौसी इधर हाय कर दो मौसी जी फोन में। ਆਜੋ ਬਾਬਾ ਜੀ। ਕੁਦਰਤ ਦੇ ਬਹੁਤ ਨਜ਼ਾਰੇ ਆ ਜੀ, ਹਨਾ ਜੀ?
ਸਿਰਾਈ।
ਬਹੁਤ ਇਹ ਪਰਮਾਤਮਾ ਦੀ ਕੁਦਰਤ ਹੈ। ਪਹਾੜ ਵੇਖ ਸੁਣਦੇ ਆ, ਪਾਣੀ ਇੰਨਾ ਉੱਚਾ ਵੇਲਾ ਜਾਂਦਾ ਹਨਾ। ਤੇ ਲੋਕ ਆਪਣੇ ਪਿੰਡਾਂ 'ਚ ਭੈਣ ਚੋ 200-200 ਦੇ ਬੋਰ ਕਰੀ ਬੈਠੇ, ਕਹਿੰਦੇ ਪਾਣੀ ਨਹੀਂ ਵਧੀਆ ਹੁੰਦਾ।
ਹਾਂ, ਤੇ ਪਹਾੜਾਂ ਤੇ ਚੜਾਇਆ ਪਿਆ ਬਾਪੂ ਨੇ।
ਇੱਥੇ ਵੇਲਾ ਪਾਤਸ਼ਾਹ ਦੇਖਦੇ ਕਿ ਨਹੀਂ ਆ ਵਿਆਹ ਖੰਭ ਜੇ ਦੱਸਦੇ ਇਹਨਾਂ ਨੂੰ।
ਦੇਖਦੇ ਆ ਮਹਾਰਾਜ ਇਹਦੇ ਚ।
ਦੇਖਣੇ ਚਾਹੀਦੇ, ਆਉਣਾ ਚਾਹੀਦਾ ਇੱਥੇ ਕੁਦਰਤ ਦੇ ਨਜ਼ਾਰੇ ਵੇਖਣ।
ਸਹੀ ਗੱਲ। ਨਾਲੇ ਬਾਪੂ ਮਹਾਰਾਜ ਦੇ ਆਨੰਦ ਵੇਖੋ ਕਿ ਕਿਵੇਂ ਬਾਪੂ ਦੀ ਕੁਦਰਤ ਕੁਦਰਤੀ ਆ। ਇੱਥੇ ਬੰਦੇ ਦਾ ਜ਼ੋਰ ਨਹੀਂ ਹੈਗਾ ਪਾਤਸ਼ਾਹ, ਕਿ ਹੈਗਾ? ਬੰਦੇ ਦਾ ਜ਼ੋਰ ਨਹੀਂ ਹੈ ਇੱਥੇ। ਕੋਈ ਪਤਾ ਨਹੀਂ ਕਦੋਂ ਇੱਥੋਂ ਕੀ ਡਿੱਗ ਪੈਣਾ, ਕੋਈ ਪਤਾ ਨਹੀਂ ਇੱਥੇ ਕਦੋਂ ਆਕਸੀਜਨ ਘਟ ਜਾਣੀ, ਵੱਧ ਜਾਣੀ ਆ, ਕੀ ਹੋ ਜਾਣਾ, ਪਾਣੀ ਕਿੰਨਾ ਚੱਲ ਪੈਣਾ।
ਸਹੀ ਗੱਲ ਹੈ।
ਕਿਉਂ?
ਸਹੀ।
ਕੁਦਰਤ ਆ, ਕੁਦਰਤ ਅੱਗੇ ਤਾਂ ਜ਼ੋਰ ਨਹੀਂ ਹੈਗਾ ਪਾਤਸ਼ਾਹ, ਪਰਮਾਤਮਾ ਅੱਗੇ ਜ਼ੋਰ ਨਹੀਂ।
ਪਾਣੀ ਪਾਣੀ ਵੇਖ, ਪਾਣੀ ਵੇਖ ਕਿੰਨਾ ਤੇਜ਼ ਹੋ ਗਿਆ।
ਇੱਕ ਮਹਾਰਾਜ
ਇੱਥੇ ਮੇਰੇ ਮਾਲਕ ਪਰਮੇਸ਼ਰ ਕਾਦਰ ਦਾ ਕੋਈ ਭਜਨ ਨਹੀਂ ਕਰਦਾ, ਉਹ ਥਾਵਾਂ ਨੂੰ ਕੁਦਰਤ ਉਜਾੜ ਦਿੰਦੀ ਆ। ਸੇਈ ਨਗਰ ਉਜਾੜੀ ਜੀਓ। ਫਿਰ ਭਾਵੇਂ ਪਾਣੀ ਚੜ੍ਹ ਕੇ ਆ ਜੇ, ਭਾਵੇਂ ਭੁਚਾਲ ਆ ਜੇ, ਅੱਗ ਲੱਗ ਜੇ, ਕੁਦਰਤੀ ਆਫਤ ਉਹਨੂੰ ਖਤਮ ਕਰ ਦਿੰਦੀ ਹੈ। ਤਾਂ ਕਰਕੇ ਉਦੋਂ ਵੀ ਗੁਰੂ ਨਾਨਕ ਸਾਹਿਬ ਦੇ ਅਵਤਾਰ ਤੋਂ ਪਹਿਲਾਂ ਇੰਨਾ ਪਾਪ ਵਧਿਆ।
ਬਾਪੂਆਂ ਦੇ ਜਿਹੜੇ ਮਨਮੁਖ ਹੁੰਦੇ ਨੇ ਨਾ, ਉਹਨਾਂ ਦੇ ਮਨ ਹੀ ਮੁੱਖ ਰਹਿੰਦੇ ਆ।
ਉਹਨਾਂ ਦੇ ਮਾਂ ਨਹੀਂ ਆਖਿਆ।
ਵੀ ਸਾਡਾ ਮਨ ਉਹ ਨਹੀਂ ਕਰਦਾ। ਲਓ ਮੁੰਡੇ ਹੁਣਾਂ ਦੇ ਝੱਟ ਮਾਰ ਲਈਏ, ਸਾਹ ਸੂ ਲੈ ਲਈਏ।
ਹੂੰ ਉਹ ਡੇਢ ਹੋਊਗਾ, 1.25 1.5 ਹੋਊਗਾ ਬਸ।
ਬੈਠੇ ਆ ਇੱਥੇ, ਬਹੁਤ ਸੋਹਣਾ ਮਾਹੌਲ ਆ।
ਤੇ ਇਹ ਉਹ ਜਗ੍ਹਾ ਹੈ ਜਿੱਥੇ ਆਤਮਿਕ ਸ਼ਾਂਤੀ ਅਤੇ ਤਾਕਤ ਦਾ ਮਿਲਾਪ ਹੁੰਦਾ ਹੈ। ਇਹ ਪਹਾੜ ਚੜ੍ਹਨ ਦੀ ਯਾਤਰਾ ਹੀ ਨਹੀਂ, ਇਹ ਸਗੋਂ ਰੂਹਾਨੀ ਉਚਾਈਆਂ ਤੱਕ ਪਹੁੰਚਣ ਦੀ ਯਾਤਰਾ ਹੈ ਸ੍ਰੀ Hemkunt Sahib ਦੀ। ਬਹੁਤ ਸੋਹਣਾ ਨਜ਼ਾਰਾ ਕੁਦਰਤ ਦਾ ਬੱਝਿਆ ਹੋਇਆ। ਤੇ ਹੁਣ ਅਸੀਂ ਇੱਥੋਂ ਚਾਲਾ ਮਾਰਦੇ ਹਾਂ ਤੇ ਇੱਥੋਂ ਗੋਬਿੰਦ ਧਾਮ ਦਾ ਜਿਹੜਾ ਦ੍ਰਿਸ਼ ਉਹ ਦਿਖਣਾ ਸ਼ੁਰੂ ਹੋ ਜਾਂਦਾ। ਸਾਹਮਣੇ ਤੁਸੀਂ ਫਰੇਮ 'ਚ ਦੇਖ ਰਹੇ ਹੋਵੋਗੇ, ਕੁਛ ਕੈਂਪ ਸਾਈਟ ਬਣੇ ਹੋਏ ਨੇ ਇੱਥੇ। ਸੋ ਬਹੁਤ ਸੋਹਣਾ ਮਾਹੌਲ ਆ। ਇੱਥੋਂ ਲਗਭਗ 1.5 ਕਿਲੋਮੀਟਰ ਵਾਟ, 2 ਕਿਲੋਮੀਟਰ ਵਾਟ ਦੀ ਦੂਰੀ 'ਤੇ ਬਸ ਗੋਬਿੰਦ ਧਾਮ ਸ਼ੁਰੂ ਹੋ ਜਾਣਾ। ਜਿਹੜਾ ਆਨੰਦ ਗੋਬਿੰਦ ਧਾਮ ਪਹੁੰਚ ਕੇ ਮਿਲਦਾ ਉਹ ਸ਼ਬਦਾਂ 'ਚ ਬਿਆਨ ਨਹੀਂ ਹੋ ਸਕਦਾ।
ਅਸੀਂ ਨਹੀਂ ਵੰਦੇ ਖੱਤਰ ਖੁੱਤਰ। ਇਧਰ ਮੜਾ ਵੇਖੋ ਬਾਅਦ ਬਾਬਾ।
ਵਾਹਿਗੁਰੂ ਦੀ ਕਿਰਪਾ ਨਾਲ ਅਸੀਂ
ਹੈਲੋ, ਇੱਧਰ ਬਣੀ ਜਾਂਦੀ ਹੈ।
ਮਹਾਰਾਜ ਦੀ ਕਿਰਪਾ ਨਾਲ ਅਸੀਂ ਆ ਗਏ ਹਾਂ, ਹੈਲੀਪੈਡ ਕੋਲੇ ਪਹੁੰਚ ਗਏ ਹਾਂ। ਬਸ ਅਸੀਂ ਕਰ ਲਿਆ ਸਰ। ਮਹਾਰਾਜ ਜੀ ਹੈਲੀਪੈਡ। ਮਹਾਰਾਜ ਸ਼ਹੀਦ ਸਿੰਘ ਕਿਰਪਾ ਕਰਨ।
ਬਸ ਹੁਣ ਤਾਂ ਪਹੁੰਚ ਗਏ ਆ, ਨੇੜੇ ਹੀ ਆ।
ਆਹ ਰਹਿਣ ਨੂੰ ਸਟੇਜ 2 ਬਣਾਇਆ ਜੀ ਉਹਨਾਂ ਨੇ। ਆਹ ਦੋ ਨਾਲ ਸਾਡੇ ਨਾਲ ਦੇ ਭਝੰਗੀ ਆ।
ਸਾਹਿਬ ਕਹਿੰਦੇ ਔਖਾ ਮਾਰਗ ਹੈ ਭਗਤਾਂ ਦਾ, ਪਰ ਨਾਮ ਦੀ ਸ਼ਕਤੀ ਨਾਲ ਚੱਲਦੇ ਨੇ। ਕਹਿੰਦੇ ਜੀ ਕੁਛ ਪਹਿਲੂ ਦੱਸ ਦਿਓ ਉਹਨਾਂ ਦੀ ਚਾਲ ਦੇ। ਸਾਹਿਬ ਕਹਿੰਦੇ ਲੱਭ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਪਹਿਲਾਂ ਤਾਂ ਪੰਜ ਵਿਕਾਰ ਉਹਨਾਂ ਦੇ ਜੀਵਨ ਚੋਂ ਗਾਇਬ ਹੋ ਜਾਂਦੇ ਨੇ। ਲੱਭ ਲੋਭ ਅਹੰਕਾਰ ਇਹ ਉਹਨਾਂ ਪੰਜ ਚੋਰਾਂ ਦੇ ਬਾਬਤ ਹੈ, ਜੋ ਇਸ ਦੇਹੀ ਮੈਂ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਇ ਨਾ ਸੁਣੈ ਪੁਕਾਰਾ। ਪਹਿਲਾਂ ਤਾਂ ਉਹਨਾਂ ਦਾ ਜ਼ਿਕਰ ਹੈ ਵੀ ਉਹ ਪੰਜ ਵਿਕਾਰ ਤਿਆਗ ਦਿੰਦੇ ਨੇ।
ਲਓ ਜੀ, ਸੋ ਆਪਾਂ ਪਹੁੰਚ ਗਏ ਸੀਗੇ ਗੁਰਦੁਆਰਾ ਗੋਬਿੰਦ ਧਾਮ। ਇੱਥੇ ਬੈਠ ਕੇ ਝੱਟ ਕੀਰਤਨ ਦਾ ਆਨੰਦ ਮਾਣਿਆ, ਜੋ ਕੱਲ੍ਹ ਸੁਬਾਹ ਇਹ ਯਾਤਰਾ ਦੌਰਾਨ ਸਾਡੇ ਮਨੋਬਲ ਨੂੰ ਹੋਰ ਵੀ ਵਧਾਏਗਾ, ਉੱਚਾ ਕਰੇਗਾ। ਆਓ ਸਾਰੇ ਕੀਰਤਨ ਨਾਲ ਜੁੜੀਏ ਅਤੇ ਆਨੰਦ ਮਾਣੀਏ।
ਪ੍ਰੀਤਮਾ ਜੀਉ, ਮਿਲ ਮੇਰੇ ਪ੍ਰੀਤਮਾ ਜੀਉ, ਤੁਧ ਬਿਨ ਖਰੀ ਨਿਮਾਣੀ, ਤੁਧ ਬਿਨ ਖਰੀ ਨਿਮਾਣੀ, ਤੁਧ ਬਿਨ ਖਰੀ ਨਿਮਾਣੀ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ ਰਾਮ ਰਾਜੇ ਹਰਨਾਕਸ ਦੁਸ਼ਟ ਹਰ ਮਾਰਿਆ। ਪ੍ਰਹਿਲਾਦ ਤਰਾਇਆ ਹੰਕਾਰਿਆ ਨਿੰਦਕਾ ਪਿੱਠ ਦੇ, ਨਾਮਦੇਵ ਮੁਖ ਲਾਇਆ ਜਨ ਨਾਨਕ ਐਸਾ ਹਰ ਸੇਵਿਆ। ਅੰਤ ਲੈ ਛਡਾਇਆ ਜਨ ਨਾਨਕ ਐਸਾ ਹਰ ਸੇਵਿਆ। ਸ਼ਲੋਕ ਮਹਲਾ ਪਹਿਲਾ। ਦੁਖ ਦਾਰੂ ਸੁਖ ਰੋਗ ਪਿਆ ਜਾ ਸੁਖ ਤਾਮ ਨਾ ਹੋਈ। ਤੂੰ ਕਰਤਾ ਕਰੁਣਾ ਮੈਂ ਨਾਹੀ ਜੋ ਕਰੀ ਨਾ ਹੋਈ। ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ ਰਹਾਉ। ਜਾਤ ਮੈਂ।
ਇਹ ਬੰਬ ਕਹਿ ਜੋ
ਤੁਹਾਡੇ ਸੇਵਾ।
ਹੈ।
ਹਾਂ ਓਏ ਸ਼ਿਕਾਰੀ।
ਉਹ ਨਾ ਯਾਰ, ਨੋ, ਓਏ ਹਟ ਨਾ ਨਾ ਓਏ, ਇਲਾਕੇ ਪਿੱਛੇ ਲੜੀ ਜਾਂਦੇ ਸਾਲੇ। ਨਾ ਯਾਰ, ਕਾਹਤੋਂ ਲੜਾਈ ਜਾਂਦੇ?
ਮੁੰਡਿਆਂ ਨੇ ਕੁੱਤੇ ਲੜਾਤੇ।
ਪੰਜਾਬੀਆਂ ਦਾ
ਚੜਾ ਮੜੀ ਅੱਗ।
ਹੁਣ ਨਹੀਂ ਨਿਕਲਦੀ ਬਸ। ਬਾਈ, ਕਿਵੇਂ ਲੱਗਿਆ ਤੁਹਾਨੂੰ?
ਘੈਂਟ ਆ।
ਕਿਵੇਂ ਸੀ ਇਹ?
ਓਕੇ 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 ਹੋ ਜਾਂਦੀ ਹੈ।
ਸਵਾਦ ਠੀਕ ਹੈ ਜੀ ਇਹਦਾ?
ਸੋ ਮੁੰਡੇ ਹੁਣ ਥੋੜ੍ਹਾ ਠੰਡੇ ਮੌਸਮ ਦੇ ਵਿੱਚ ਗਰਮ ਖਾ ਕੇ ਤਿਆਰ ਬਰ ਤਿਆਰ ਹੋਏ ਆ। ਸੋ ਇਹਦੇ ਪਿਛਲੇ ਪਾਸੇ ਕੋਈ ਸ਼ਹਿਰ ਦਾ ਮਾਹੌਲ ਦਿਸਦਾ। ਫਿਰ ਉਸ ਤੋਂ ਬਾਅਦ ਆਪਾਂ ਬਾਹਰ ਵੀ ਘੁੰਮਣ ਚੱਲਾਂਗੇ।
ਔਰ ਕੈਂਪ ਸਾਈਟ ਬਣਾਈ ਇਹਨਾਂ ਦੀ ਬਹੁਤ ਵਧੀਆ ਬਾਈ।
ਦੀ ਪਾਈ ਆ ਉੱਥੋਂ ਕਿੰਨੇ ਦੀ ਲਈ ਸੀ ਆਪਾਂ ਇਹ?
ਇੰਨੇ ਕੁ ਦੀ ਉੱਥੇ ਰਿਸ਼ੀਕੇਸ਼, ਇੰਨੇ ਕੁ ਦੀ ਉੱਥੇ ਸੀਗੀ।
ਹਾਂ।
ਸ਼ਾਮ ਦਾ ਸਮਾਂ ਲਗਭਗ 6:30 ਹੋ ਚੁੱਕਿਆ ਤੇ ਹੁਣ ਮੁੰਡੇ ਕਹਿੰਦੇ ਜਲੇਬੀਆਂ ਖਾਣੀਆਂ।
ਇਹ ਸੰਗਤ ਜਿਹੜੀ ਹੈ ਜੀ ਤਾਂ ਉਹ ਮੁੜੀ ਆਉਂਦੀ ਆ ਦਰਸ਼ਨ ਮੇਲੇ ਕਰਕੇ, ਨਮਸਕਾਰਾਂ ਨਮਸਕਾਰਾਂ ਕਰਕੇ ਤੇ ਬਹੁਤ ਹੀ ਮੁਸ਼ਕਲ ਤੇ ਜਿਹਨੂੰ ਕਹਿੰਦੇ ਆ ਔਖੀ ਘਾਟੀ ਮੁਸ਼ਕਲ ਪੈਂਡਾ, ਉਹ ਤੈਅ ਕਰਕੇ ਆ ਰਹੇ ਅੱਜ ਇਹ।
ਸੱਚਖੰਡ ਸਾਹਿਬ ਤੋਂ ਆਉਂਦੀ ਪਈ ਹੈ ਸੰਗਤ। ਬੈਠੀ ਆ ਬਹੁਤ
ਸਤਿ ਸ਼੍ਰੀ ਅਕਾਲ ਜੀ। ਤੇ ਅਸੀਂ ਕੱਲ੍ਹ ਨੂੰ ਜਾਣਾ। ਅੱਜ ਅਸੀਂ ਵੇਖ ਰਹੇ ਇਹਨਾਂ ਦਾ ਰੰਗ ਢੰਗ, ਫਿਰ ਅਸੀਂ ਤਿਆਰੀਆਂ ਅਸੀਂ ਅੰਦਰੋਂ ਵੀ ਬਿਲਡ ਹੋਵਾਂਗੇ, ਗੁਰੂ ਸਾਹਿਬ ਕਿਰਪਾ ਕਰਨਗੇ। ਤੇ ਮੁੰਡੇ ਫੇਰ ਰੁਕ ਗਏ ਆ, ਕਹਿੰਦੇ ਵੀ ਜਲੇਬੀਆਂ ਖਾਣੀਆਂ, ਕਹਿੰਦੇ ਰੁਕ ਗਏ ਮੁੰਡੇ।
ਕੱਲ ਨੂੰ ਨਾ ਪਾਣੀ ਲੈ ਚੱਲਿਓ ਮੇਰਾ ਬਈ। ਓਏ।
ਸੋ ਆਪ ਸਭ ਨੂੰ ਪਤਾ ਕਿ ਅੱਜ ਆਪਾਂ ਤਕਰੀਬਨ 4:30 5 ਵਜੇ ਦੇ ਟਾਈਮ ਨਾਲ ਆਪਾਂ ਗੁਰਦੁਆਰਾ ਸ੍ਰੀ Hemkunt Sahib Gobind Dham ਪਹੁੰਚ ਗਏ ਸੀ। ਸੋ ਹੁਣ ਮੁੰਡੇ ਕਹਿੰਦੇ ਖਾ ਪੀ ਕੇ ਅਤੇ ਕੁਛ ਜ਼ਰੂਰੀ ਸਮਾਨ ਜਿਹੜਾ ਕੱਲ੍ਹ ਨੂੰ ਚੜ੍ਹਨ ਵਾਸਤੇ ਲੋੜੀਂਦਾ, ਉਹ ਸਮਾਨ ਲਵਾਂਗੇ ਅਤੇ ਨਾਲੇ ਥੋੜ੍ਹਾ ਕੋਈ ਝਾਕਾ ਬਾਕਾ ਬਾਜ਼ਾਰ ਦਾ ਵੀ ਦੇਖਾਂਗੇ। ਸੋ ਬਾਜ਼ਾਰ ਘੁੰਮਦਿਆਂ ਘੁਮਾਉਂਦਿਆਂ ਬਾਜ਼ਾਰੋਂ ਬਾਹਰ ਨਿਕਲ ਕੇ ਇਹੋ ਜਿਹਾ ਕੁਛ ਮਾਹੌਲ ਦਿਸਦਾ, ਜੋ ਇਹਨਾਂ ਛੱਤਾਂ ਦੀ ਥੋੜ੍ਹੀ ਜਿਹੀ ਇਸ ਤਰ੍ਹਾਂ ਬਣੀਆਂ ਕਿ ਬਰਫਾਂ ਬਾਹਲੀਆਂ ਪੈਂਦੀਆਂ ਕਰਕੇ ਫਿਰ ਬਰਫਾਂ ਢਲ ਜਾਂਦੀਆਂ।
ਸੋ ਇਸ ਕਰਕੇ ਛੱਤਾਂ ਦਾ ਆਕਾਰ ਕੁਛ ਇਹੋ ਜਿਹਾ। ਇੱਥੋਂ ਜੈਕਟਾਂ ਜੂਕਟਾਂ ਆਪਾਂ ਖਰੀਦ ਸਕਦੇ ਹਾਂ ਤਾਂ ਜਾਣ ਲਈ। ਕਈ ਵੀਰ ਭਰਾ ਜਿਹੜੇ ਨਹੀਂ ਲੈ ਕੇ ਆਉਂਦੇ, ਉਹ ਫਿਰ ਇਹਨਾਂ ਤੋਂ ਇੱਥੋਂ ਟਾਈਮ ਪਾਸ ਲਈ ਇੱਕ ਸਸਤੀਆਂ ਕਿਰਾਏ 'ਤੇ ਵੀ ਮਿਲ ਜਾਂਦੀਆਂ ਵੈਸੇ। ਆਹ ਦੇਖੋ, ਛੱਤਾਂ ਫਿਰ ਇਸ ਤਰੀਕੇ ਨਾਲ ਹੀ ਬਣੀਆਂ ਹੋਈਆਂ।
और नमक लगा देना था।
ਇਹ ਮੁੰਡੇ ਛੱਲੀਆਂ ਲੈ ਰਹੇ ਆ।
और लगा दो इस पे, और नमक ज़्यादा खाते हैं हम। हाँ, खाना चाहिए। ऐसे ही करते हैं हम। हाँ जी। मतलब और ला नून और।
ਅਸੀਂ ਸਵੇਰੇ ਗੋਬਿੰਦ ਧਾਮ ਇਸ ਰਸਤੇ ਥਾਣੀ ਪਹੁੰਚੇ ਸਾਂ। ਉਹ ਸਾਹਮਣੇ ਗੁਰਦੁਆਰਾ ਗੁਰੂ ਗੋਬਿੰਦ ਧਾਮ ਹੈ। ਸੋ ਹੁਣ ਅੱਜ ਰਾਤ ਦਾ ਟਿਕਾਣਾ ਆਪਾਂ ਇੱਥੇ ਹੀ ਕਰਨਾ। ਸੋ ਹੋਰ ਵੀ ਇਹਦਾ ਮਾਹੌਲ ਥੋੜ੍ਹਾ ਉੱਤੇ ਪਰਲੇ ਪਾਸਿਓਂ ਚੜ੍ਹ ਕੇ ਦੇਖਦੇ ਹਾਂ, ਜਿੱਧਰ ਨੂੰ ਸਵੇਰੇ ਆਪਾਂ ਚੜ੍ਹਾਈ ਕਰਨੀ ਹੈ। ਹੁਣ ਉੱਧਰ ਚੱਲਦੇ ਹਾਂ। ਸੋ ਹੁਣ ਆਪਾਂ ਖੜ੍ਹੇ ਹਾਂ ਸਵੇਰੇ ਸੱਚਖੰਡ ਗੁਰਦੁਆਰਾ ਸ੍ਰੀ Hemkunt Sahib ਵੱਲ ਨੂੰ ਜਾਣ ਵਾਲੇ ਰਸਤੇ ਪਾਸੇ। ਇਹ ਅਸਥਾਨ ਦੋਨਾਂ ਪਹਾੜਾਂ ਦੇ ਵਿਚਾਲੇ ਵਸਿਆ ਹੋਇਆ, ਨਾਲ ਉਹ ਸਾਹਮਣੇ ਜੋ ਨਦੀ ਜਾ ਰਹੀ ਹੈ, ਨਦੀ ਦੇ ਕੰਢੇ 'ਤੇ ਵਸਿਆ ਹੋਇਆ ਥੋੜ੍ਹਾ ਉੱਪਰ, ਆਸੇ-ਪਾਸੇ ਦੇ ਉੱਚੇ ਉੱਚੇ ਪਹਾੜ ਨੇ। ਗੁਰੂ ਕੀਆਂ ਲਾਡਲੀਆਂ ਫੌਜਾਂ ਦਰਸ਼ਨ ਮੇਲੇ ਕਰਕੇ ਵਾਪਸ ਆ ਰਹੀਆਂ ਨੇ। ਮਹਾਰਾਜ ਚੜ੍ਹਦੀ ਕਲਾ ਕਰਨ ਸਿੰਘਾਂ ਦੀ। ਸੋ ਅੱਜ ਆਪਾਂ ਇੱਥੇ ਹੀ ਟਿਕਾਣਾ ਕਰਦੇ ਹਾਂ। ਅੰਮ੍ਰਿਤ ਵੇਲੇ ਨੂੰ ਫੇਰ ਆਪਾਂ ਇਸੇ ਤਰ੍ਹਾਂ ਗੁਰੂ ਕੇ ਦਰਸ਼ਨਾਂ ਨੂੰ ਚਾਲੇ ਮਾਰਾਂਗੇ। ਗੁਰੂ ਸਾਹਿਬ ਕਿਰਪਾ ਕਰਨ, ਆਪ ਦੀ ਯਾਤਰਾ ਗੁਰੂ ਸਾਹਿਬ ਆਪ ਹੀ ਕਰਵਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।